ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਧਿਰ ਵੱਲੋਂ, ਯਾਨੀ ਕਿ ਬਾਗੀ ਧੜੇ ਦੇ ਵੱਲੋਂ ਨਵੀਂ ਭਰਤੀ ਕਮੇਟੀ ਸ਼ੁਰੂ ਕੀਤੀ ਗਈ ਹੈ ਤੇ ਇਹ ਆਨਲਾਈਨ ਭਰਤੀ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਬਾਗੀ ਧੜਾ ਲਲਕਾਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਦੱਸ ਦਈਏ ਕਿ ਗੁਰਜੀਤ ਸਿੰਘ ਤਲਵੰਡੀ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਜਾਗ ਜਾਓ, ਕੌਮ ਨੂੰ ਤੇ ਪੰਜਾਬੀਆਂ ਨੂੰ ਜਾਗਣ ਦੀ ਬਹੁਤ ਲੋੜ ਹੈ ਤੇ ਹੁਣ ਇਕੱਠੇ ਹੋ ਤੇ ਭਰਤੀ ਕਮੇਟੀ ਦੇ ਵਿੱਚ ਯੋਗਦਾਨ ਪਾਓ। ਤੇ ਦੂਜੇ ਪਾਸੇ ਉੱਥੇ ਹੀ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤੇ ਗੱਲ ਕਰੀਏ ਤਾਂ ਉੱਥੇ ਹੀ ਦੋ ਦਸੰਬਰ ਦਾ ਜੋ ਹੁਕਮਨਾਮਾ ਜਾਰੀ ਹੋਇਆ, ਫਸੀਲ ਤੋਂ ਖੜ ਕੇ ਜੋ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਗਈ, ਉਸ ਨੂੰ ਲੈ ਕੇ ਪੂਰਾ ਹੀ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ। ਪਰੰਤੂ ਅਕਾਲੀ ਦਲ ਦੇ ਦੋ ਧੜੇ ਹੋਏ ਤੇ ਇਸ ਦੋ ਧੜਿਆਂ ਨੂੰ ਲੈ ਕੇ ਲਗਾਤਾਰ ਇੱਕ ਦੂਜੇ ਦੇ ਉੱਤੇ ਵੱਡੇ ਤੋਂ ਵੱਡਾ ਜਿਹੜਾ ਕਿ ਇਲਜ਼ਾਮ ਤੱਕ ਲਗਾਇਆ ਜਾ ਰਿਹਾ ਹੈ ਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੁਣ ਉੱਥੇ ਹੀ ਤਲਵੰਡੀ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਲਲਕਾਰਿਆ ਵੀ ਜਾ ਰਿਹਾ ਹੈ ਤੇ ਹੋਰ ਕੀ ਕਹਿਣਾ ਤੁਹਾਨੂੰ, ਆਓ ਸੁਣਾਉਂਦੇ ਹਾਂ।
ਸਿੱਖੀ ਖਲੜੇ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸਪਿਰਿਟ ਨੂੰ ਕਿਵੇਂ ਖਤਮ ਕੀਤਾ ਜਾਵੇ। ਪਰ ਖਾਲਸਾ ਜੀ, ਦੁਸ਼ਮਣ ਨੂੰ ਕਿਤੇ ਪਤਾ ਨਹੀਂ, ਮੇਰੇ ਖਿਆਲ ਨਾਲ ਦੁਸ਼ਮਣ ਇਹ ਸੋਚੀ ਬੈਠਾ ਕਿ ਸਿੱਖੀ ਸਪਿਰਿਟ ਤੇ ਸਿੱਖੀ ਦਾ ਬੀਜ ਤੇ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਇੱਟਾਂ ਦਾ ਢੇਰ ਨਹੀਂ ਖਾਲਸਾ ਜੀ। ਉਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਬਖਸ਼ਿਆ ਹੋਇਆ ਇੱਕ ਇਹੋ ਜਿਹਾ ਮੁਜੱਸਮਾ ਹੈ, ਜੋ ਇਹ ਆਪਾਂ ਜਾਪ ਸਾਹਿਬ 'ਚ ਰੋਜ਼ ਪੜ੍ਹਦੇ ਆ, ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸਵਯੰ ਭਵ ਸੁਭੰਗ ਸਰਬਦਾ ਸਰਬ ਜੁਗਤੇ, ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਪੰਗੰਗ ਬਿਭੂਤੇ। ਇਹ ਦੁਸ਼ਮਣ ਨੂੰ ਹਜੇ ਅਨਾੜੀ ਪੁਣੇ 'ਚ ਹਜੇ ਸਮਝ ਨਹੀਂ ਆਈ ਕਿ ਮੀਰੀ ਪੀਰੀ ਦਾ ਸਿਧਾਂਤ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਕੀ ਹੈ। ਮੈਂ ਬੇਨਤੀ ਕਰਨੀ ਹੈ, ਮੇਰੀ ਸੁਰਤ ਜਾਂਦੀ ਜਦੋਂ ਭਾਈ ਦਇਆ ਸਿੰਘ ਭਾਈ ਦਇਆ ਸਿੰਘ ਦਸਮ ਪਾਤਸ਼ਾਹ ਦੇ ਨੀਲੇ ਦੀ ਲਗਾਮ ਫੜੀ ਹੋਈ ਹੈ ਤੇ ਚਾਲੇ ਪਏ ਹੋਏ ਮਹਾਰਾਜ ਨੇ ਨੰਦੇੜ ਨੂੰ। ਮੇਰੀ ਸੁਰਤ ਜਾਂਦੀ ਹੈ, ਭਾਈ ਦਇਆ ਸਿੰਘ ਨੇ ਦਸਮ ਪਾਤਸ਼ਾਹ ਨੂੰ ਕਿਹਾ, ਮਹਾਰਾਜ ਕੁਝ ਬੇਨਤੀਆਂ ਕਰਨੀਆਂ। ਭਾਈ ਦਇਆ ਸਿੰਘ ਨੇ ਕਿਹਾ, ਮਹਾਰਾਜ ਮਨ 'ਚ ਕੋਈ ਫੁਰਨ ਆਇਆ। ਦਸਮ ਪਾਤਸ਼ਾਹ ਨੇ ਕਿਹਾ, ਭਾਈ ਦਇਆ ਸਿੰਘ ਖੁੱਲ ਕੇ ਪੁੱਛ, ਤੇਰੇ ਮਨ 'ਚ ਕੋਈ ਸ਼ੰਕਾ ਨਾ ਰਹਿ ਜਾਏ। ਭਾਈ ਦਇਆ ਸਿੰਘ ਨੇ ਝੋਲੀ ਅੱਡ ਕੇ ਅਰਦਾਸ ਕੀਤੀ, ਹੇ ਕਲਗੀਧਰ ਪਾਤਸ਼ਾਹ, ਸਾਕਾ ਚਮਕੌਰ ਵਾਪਰ ਗਿਆ, ਸਾਕਾ ਸਰਹੰਦ ਵਾਪਰ ਗਿਆ, ਅੱਜ ਆਪਾਂ ਨੰਦੇੜ ਨੂੰ ਚਾਲੇ ਪਾਤੇ, ਮਹਾਰਾਜ ਮਨ 'ਚ ਸ਼ੰਕਾ ਹੈ। ਆਪ ਜੀ ਕਹਿੰਦੇ ਸੀ ਸਿੱਖੀ ਦਾ ਰਾਜ ਆਵੇਗਾ, ਖਾਲਸੇ ਦਾ ਰਾਜ ਆਵੇਗਾ, ਪਾਤਸ਼ਾਹ ਜੀ ਉਹ ਕਿਵੇਂ ਮਹਾਰਾਜ ਆਵੇਗਾ, ਥੋੜਾ ਚਾਨਣਾ ਪਾਓ, ਮਨ 'ਚ ਸ਼ੰਕਾ ਹੈ।
ਦਸਮ ਪਾਤਸ਼ਾਹ ਦਾ ਜਵਾਬ ਸੁਣਨਾ ਖਾਲਸਾ ਜੀ, ਦਸਮ ਪਾਤਸ਼ਾਹ ਦਾ ਜਵਾਬ ਬਰੀਕੀ ਚ ਸੁਣਿਓ ਤੇ ਮਹਿਸੂਸ ਕਰਿਓ। ਮਹਾਰਾਜ ਨੇ ਕਿਹਾ, ਭਾਈ ਦਇਆ ਸਿੰਘ, ਖਾਲਸਾ ਅਕਾਲ ਪੁਰਖ ਦੀ ਫੌਜ ਹੈ। ਪ੍ਰਗਟਿਓ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ, ਹਵਾ ਐ ਜੀ ਚੱਲੇਗੀ, ਜਿਹਨੂੰ ਇਹ ਹਵਾ ਲੱਗਦੀ ਜਾਏਗੀ ਉਹ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਕੌਮ ਇਕੱਤਰ ਹੁੰਦੇ ਜਾਏਗੀ ਤੇ ਇਹ ਜੀ ਧਾਵੇ ਬੋਲੇਗੀ, ਕੌਮ ਇਹ ਜੀ ਬੁਲੰਦੀਆਂ ਤੇ ਜਾਵੇਗੀ ਕਿ ਦੁਸ਼ਮਣ ਦੀ ਰੀੜ੍ਹ ਦੀ ਹੱਡੀ ਟੁੱਟ ਜੇਗੀ। ਆਪਾਂ ਜ਼ਿਆਦਾ ਇਤਿਹਾਸ 'ਚ ਨਾ ਜਾਈਏ। ਮੈਂ ਨਹੀਂ ਗੱਲ ਕਰਦਾ ਲਾਹੌਰ ਦਰਬਾਰ ਦੀ, ਮੈਂ ਨਹੀਂ ਗੱਲ ਕਰਦਾ ਮਿਸਲਾਂ ਦੀ, ਮੈਂ ਕਰਦਾ ਵਰਤਮਾਨ ਦੀ ਗੱਲ। ਤੁਸੀਂ ਦੇਖਿਆ ਕਿਸਾਨੀ ਮੋਰਚੇ 'ਚ ਖਾਲਸਾ ਜੀ ਕਿਵੇਂ ਕੌਮ ਨੇ ਇਕਜੁੱਟ ਹੋ ਕੇ ਮੋਰਚੇ ਫਤਿਹ ਕੀਤੇ। ਅੱਜ ਉਹ ਸਮਾਂ ਫੇਰ ਆ ਗਿਆ। ਸਮਾਂ ਕਿ ਸੰਨ ਚੁਰਾਸੀ ਤੋਂ ਬਾਅਦ ਜਿਵੇਂ ਸਮੁੱਚੀ ਕੌਮ ਨੇ ਧੜੇ ਬੰਡਿਆਂ ਤੋਂ ਉੱਪਰ ਉੱਠ ਕੇ, ਆਪਦੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਕੌਮ ਨੇ, ਸਿੱਖ ਕੌਮ ਨੇ ਇਕਜੁੱਟ ਹੋ ਕੇ ਹਾਂ ਦੇ ਨਾਰੇ ਮਾਰੇ, ਜਿਹਦੇ ਕਰਕੇ ਆ ਪੰਜਾਹ ਸੱਠ ਸਾਲ ਆਪਣੀ ਦਸਤਾਰ, ਆਪਣੀ ਬੋਲੀ, ਆਪਣੀ ਮਰਿਆਦਾ ਪੰਜਾਬ 'ਚ ਰਹੇਗੀ। ਸਿਰਫ ਇੱਕ ਮਿੰਟ ਲੈ ਕੇ ਮੈਂ ਬੇਨਤੀ ਸਮਾਪਤ ਕਰਨ ਲੱਗਿਆ ਖਾਲਸਾ ਜੀ। ਬੇਨਤੀ ਹੈ ਕਿ ਅੱਜ ਫੇਰ ਉਹੀ ਸਮਾਂ ਆਇਆ, ਕੌਮ ਨੂੰ ਤੁਹਾਡੀ ਲੋੜ ਹੈ। ਇੱਕ ਸਮਾਂ ਸੀ ਖਾਲਸਾ ਜੀ, ਇੱਕ ਸਮਾਂ ਸੀ ਜਦੋਂ ਹਥਿਆਰਬੰਦ ਸੰਘਰਸ਼ ਹੁੰਦੇ ਸੀ। ਇੱਕ ਸਮਾਂ ਸੀ ਜਦੋਂ ਸਿੰਘਾਂ ਨੇ ਬੰਦ ਬੰਦ ਕਟਾਏ ਸੀ। ਇੱਕ ਸਮਾਂ ਸੀ ਖਾਲਸਾ ਜੀ ਜਦੋਂ ਸਿੰਘਾਂ ਨੇ ਕਾਠੀਆਂ ਤੇ ਰਾਤਾਂ ਕੱਟ ਕੱਟ ਕੇ ਸਿੱਖੀ ਜਿਉਂਦੀ ਰੱਖੀ। ਆਪਣੇ ਜਿੰਮੇ ਜਿਹੜਾ ਸੰਘਰਸ਼ ਆਇਆ, ਆਪਣੇ ਜਿੰਮੇ ਜਿਹੜਾ ਸੰਘਰਸ਼ ਆਇਆ ਖਾਲਸਾ ਜੀ, ਉਹ ਵਧੀਆ ਹੌਲਾਂ 'ਚ ਬਹਿ ਕੇ ਸਿਰਫ ਹਾਂ ਦਾ ਨਾਰਾ ਮਾਰਨਾ, ਸਿਰਫ ਹਾਂ ਦਾ ਨਾਰਾ ਮਾਰਨਾ ਖਾਲਸਾ ਜੀ, ਸਿਰਫ ਆਪਣੀ ਸਵਾਸਾਂ ਦੀ ਕੂੰਜੀ ਚੋਂ ਦਸਵੰਧ ਕੱਢ ਕੇ ਇਸ ਲਹਿਰ ਨੂੰ ਮਜ਼ਬੂਤ ਕਰਨਾ। ਇਹ ਧਰਤੀ ਪੰਜ ਭੂਤਕ ਹੈ, ਪੰਜ ਭੂਤਕ ਸਰੀਰ ਹੈ, ਪੰਜ ਪਿਆਰਿਆਂ ਦੀ ਰੀਤ ਹੈ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚਾਂ ਕਾ ਗੁਰਸੋ ਏਕ ਧਿਆਨ। ਅਕਾਲ ਤਖਤ ਸਾਹਿਬ ਤੋਂ ਇਹ ਸਥਾਪਿਤ ਪੰਜ ਮੈਂਬਰੀ ਕਮੇਟੀ ਦੇ ਹੱਥ ਮਜ਼ਬੂਤ ਕਰਨਾ ਦਾ ਮਤਲਬ ਹੈ ਅਕਾਲ ਤਖਤ ਸਾਹਿਬ ਦੇ ਹੱਥ ਮਜ਼ਬੂਤ ਕਰਨਾ। ਹਰੇਕ ਸਿੱਖ, ਹਰੇਕ ਮਾਈ ਭਾਈ ਦਾ ਫਰਕ ਹੈ, ਇਹ ਫਰਜ਼ ਹੈ ਕਿ ਭਰਤੀ 'ਚ ਵੱਧ ਤੋਂ ਵੱਧ ਹਿੱਸਾ ਲਏ ਤੇ ਮੁਹਿੰਮ ਨੂੰ ਸਿਖਰ ਤੱਕ ਪਹੁੰਚਾਏ। ਦੂਸਰੀ ਬੇਨਤੀ, ਮੈਂ ਕਰਨੀ ਹੈ ਖਾਲਸਾ ਜੀ, ਨਿਗਾਹ ਮਾਰੋ ਦਿੱਲੀ ਤੋਂ ਚਲਦੀਆਂ ਸਾਰੀ ਪਾਰਟੀਆਂ, ਹਰੇਕ ਦੀ ਦਿਲ ਤੇ ਕੱਟੀ ਹੋ ਸਕਦੀ ਹੈ ਖਾਲਸਾ ਜੀ। ਨਿਗਾਹ ਮਾਰੋ ਕਾਂਗਰਸ ਵੱਲ, ਨਿਗਾਹ ਮਾਰੋ ਝਾੜੂ ਵੱਲ, ਨਿਗਾਹ ਮਾਰੋ ਭਗੌੜਿਆਂ ਵੱਲ। ਜੋ ਇਹ ਪੰਜ ਮੈਂਬਰਾਂ ਦੇ ਵਿੱਚ ਕੱਲੇ ਕੱਲੇ ਚ ਖੂਬੀ ਹੈ, ਪੜ੍ਹਾਈ ਲਿਖਾਈ ਹੈ, ਆਤਮਿਕ ਤਿਆਗ ਹੈ, ਉਹ ਹੋਰ ਕਿਸੇ ਵੱਲ ਨਹੀਂ। ਅਕਾਲ ਤਖਤ ਸਾਹਿਬ ਨੇ ਨਿਸ਼ਾਨਾ ਮੱਤੀ ਤੁਹਾਨੂੰ ਇੱਕ ਪੰਜ ਮੈਂਬਰੀ ਜਥੇਬੰਦੀ ਦਿੱਤੀ ਹੈ। ਸਾਰੀ ਸੀਨੀਅਰ ਲੀਡਰਸ਼ਿਪ ਬੈਠੇ ਬੈਠੀ ਹੈ, ਸਾਰਿਆਂ ਨੂੰ ਮੈਂ ਨਾਲ ਜੀ ਆਇਆਂ ਕਹਿੰਦਾ। ਇੱਕ ਬੇਨਤੀ, ਇੱਕ ਬੇਨਤੀ ਮੈਂ ਆਪਦਾ ਮਨ ਦਾ ਫੁਰਨਾ ਸੀਨੀਅਰ ਲੀਡਰਸ਼ਿਪ ਨੂੰ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਇਆਲੀ ਸਾਹਿਬ, ਉਮੈਦਪੁਰੀ ਸਾਹਿਬ, ਝੁੰਡਾ ਸਾਹਿਬ ਬੈਠੇ ਨੇ, ਵਡਾਲਾ ਸਾਹਿਬ ਬੈਠੇ ਨੇ। ਇੱਕ ਦੋਸ਼, ਅੱਜ ਤੁਸੀਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਏ ਹੋ, ਇੱਕ ਦੋਸ਼ ਖਾਲਸਾ ਪੰਥ ਤੇ ਹਮੇਸ਼ਾ ਮੁੱਢ ਤੋਂ ਲੱਗਦਾ ਹੈ, ਇੱਕ ਕੌਮ ਤੇ ਇੱਕ ਦਾਗ ਲੱਗਾ ਹੈ ਕਿ ਆਪਾਂ ਨਹੀਂ ਸੰਭਾਲ ਸਕੇ ਆਪਣੇ ਬੁੱਧੀਜੀਵਾਂ ਨੂੰ, ਆਪਾਂ ਨਹੀਂ ਸੰਭਾਲ ਸਕੇ ਆਪਣੇ ਹੁਨਰ ਨੂੰ, ਆਪਾਂ ਨਹੀਂ ਸੰਭਾਲ ਸਕੇ ਨਵੀਂ ਪੀੜ੍ਹੀ ਨੂੰ। ਇੱਕ ਦੋਸ਼ ਇਹ ਲੱਗਦਾ ਹੈ ਖਾਲਸਾ ਜੀ ਕਿ ਆਪਣੇ ਦੇ ਵਿੱਚ ਅਕਾਲੀ ਦਲ ਚ ਨਹੀਂ ਸੀ ਪ੍ਰਤਾਪ ਸਿੰਘ ਕੈਰੋਂ, ਅਕਾਲੀ ਦਲ ਦੇ ਵਿੱਚ ਨਹੀਂ ਸੀ ਬੀ ਆਰ ਅੰਬੇਦਕਰ, ਅਕਾਲੀ ਦਲ ਦੇ ਵਿੱਚ ਨਹੀਂ ਸੀ ਕਿਸੇ ਕਾਰਨ ਕਰਕੇ ਕਾਂਸ਼ੀ ਰਾਮ। ਅੱਜ ਦੀ ਲੋੜ ਹੈ, ਅੱਜ ਦੀ ਲੋੜ ਹੈ ਸੰਭਾਲਣਾ ਨਹੀਂ, ਸੰਭਾਲਣਾ ਹੁੰਦਾ ਕਿ ਅਹੁਦੇ ਦੇ ਕੇ, ਲੋਲੀਪੌਪ ਦੇ ਕੇ ਸੰਭਾਲਣਾ। ਪਾਣੀ ਪਾਉਣ ਦਾ ਕੰਮ ਕਰਿਓ ਉਹਨਾਂ ਦੀ ਜੜ੍ਹਾਂ 'ਚ, ਤਾਂ ਕਿ ਆਉਣ ਵਾਲੇ ਸਮੇਂ 'ਚ ਨਵੀਂ ਪਨੀਰੀ ਨੂੰ ਉਹ ਚੰਗਾ ਰਾਹ ਦੇ ਕੇ ਦੇ ਸਕਣ। ਦੂਜੀ ਬੇਨਤੀ ਮੈਂ ਕਰਦਾ, ਅਕਾਲੀ ਸੋਚ ਦੀ ਗੱਲ ਚੱਲ ਰਹੀ, ਅਕਾਲੀ ਸੋਚ ਕੀ ਹੈ? ਸਾਹਿਬਜ਼ਾਦਿਆਂ ਦੀ ਧਰਤੀ ਤੇ ਆਏ ਹੋ, ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਪਹਿਲੀ ਵਾਰ ਇਤਿਹਾਸ 'ਚ ਖਾਲਸਾ ਜੀ ਜੇ ਜ਼ਿਕਰ ਕਿਤੇ ਅਕਾਲੀ ਦਾ ਆਇਆ ਤਾਂ ਅਨੰਦਪੁਰ ਸਾਹਿਬ ਦਸਮ ਪਾਤਸ਼ਾਹ ਦੇ ਦਰਬਾਰ ਜਦੋਂ ਬਾਬਾ ਫਤਿਹ ਸਿੰਘ ਦਮਾਲਾ ਸਜਾ ਕੇ ਗਏ ਤੇ ਦਸਮ ਪਾਤਸ਼ਾਹ ਨੇ ਕਿਹਾ ਕਿ ਬਾਬਾ ਫਤਿਹ ਸਿੰਘ, ਤੇਰੇ ਵਰਗਾ ਇੱਕ ਪੰਥ ਚੱਲੂਗਾ, ਬੈਠੀਏ ਨਿਹੰਗ ਸਿੰਘ ਫੌਜਾਂ। ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ, ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ, ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ।